ਹੱਕ ਖੋਹਣ ਵਾਲੀ ਇਹ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਹੱਕ ਖੋਹਣ ਵਾਲੀ ਮੋਦੀ ਇਹ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਗੇ ਹੋ ਜਾਓ ਤੁਸੀਂ। ਮਨਰੇਗਾ ਵਰਕਰ ਯੂਨੀਅਨ ਪੰਜਾਬ, ਜੋ ਪਿਛਲੇ ਦਿਨੀ ਅ, ਸੂਬਾ ਕਮੇਟੀ ਦੇ ਵਿੱਚ ਸਾਡੀ ਮੀਟਿੰਗ ਦਾ ਫੈਸਲਾ ਸੀਗਾ ਕਿ ਸਾਰੇ ਪੰਜਾਬ ਦੇ ਅੰਦਰ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਸਾੜਨਾ ਤੇ ਸਾਰੇ ਬੀਡੀਓ ਦਫ਼ਤਰਾਂ ਦੇ ਅ, ਜਿਹੜੇ ਆ ਉਹਨਾਂ ਨੂੰ ਮੰਗ ਪੱਤਰ ਬੀਡੀਓ ਨੂੰ ਦੇਣਾ ਤੇ ਏਡੀਸੀ ਦਫ਼ਤਰਾਂ ਦੇ ਮੂਹਰੇ ਜਿਹੜੇ ਆ ਉਹ ਪੁਤਲੇ ਸਾੜਨੇ ਆ। ਅੱਜ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਮਨਰੇਗਾ ਮਜ਼ਦੂਰ ਆ ਜਿਹੜੇ ਉਹ ਇਕੱਠੇ ਹੋਏ ਆ, ਕਿਉਂਕਿ ਪਿਛਲੇ ਦਿਨੀ ਆਪਾਂ ਜਾਣਦੇ ਆ ਕਿ ਮੋਦੀ ਸਰਕਾਰ ਨੇ ਜਿਹੜੇ ਤਿੱਖੇ ਮਜ਼ਦੂਰਾਂ ਤੇ ਕਿਸਾਨਾਂ ਤੇ ਹਮਲੇ ਮੋਦੀ ਸਰਕਾਰ ਵਾਰ-ਵਾਰ ਕਰ ਰਹੀ ਹੈ, ਉਹ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਨੇ ਜੇ ਅ, ਮਨਰੇਗਾ ਦਾ ਕੰਮ ਨਾ ਚਲਾਇਆ ਔਰ ਜਿਹੜਾ ਬਾਰਾਂ ਘੰਟੇ ਕਾਨੂੰਨ ਲਾਗੂ ਕੀਤਾ ਗਿਆ ਉਹ ਕਾਨੂੰਨ ਨਾ ਵਾਪਸ ਲਿਆ, ਤਾਂ ਫਿਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਬੰਦ ਕਰਾਂਗੇ।
ਤਿੰਨ ਸੌ ਰੁਪਏ 'ਚ ਗੁਜ਼ਾਰਾ ਨਹੀਂ ਹੁੰਦਾ ਸਾਡਾ, ਘਰ ਦਾ ਖਰਚਾ, ਆਉਣ ਜਾਣ ਦਾ।
ਹੋਰ ਕਿਹੜੀ ਕਿਹੜੀ ਮੰਗਾਂ ਜੀ ਮੈਂ ਤੁਹਾਡੀਆਂ ਜੀ?
ਬਸ ਜੀ, ਸਾਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ, ਮਤਲਬ ਜੇ ਕੰਮ ਸਾਡਾ ਦੂਰ ਚੱਲਦਾ ਤੇ ਸਾਨੂੰ ਮੈਡੀਕਲ ਕਿੱਟ ਸਹਾਇਤਾ ਦਿੱਤੀ ਜਾਵੇ।
ਸਰਕਾਰ ਮੁਰਦਾਬਾਦ, ਮਨਰੇਗਾ ਦਾ ਕੰਮ ਖੋਹਣ ਵਾਲੀ ਸਰਕਾਰ ਮੁਰਦਾਬਾਦ, ਬੀਜੇਪੀ ਦਾ ਸਰ- ਅਮ, ਸਰਕਾਰ ਮੁਰਦਾਬਾਦ, ਮਨਰੇਗਾ ਦਾ ਕੰਮ ਖੋਹਣ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ।